ਲਓ ਜੀ, ਅੱਜ ਸੰਡੇ ਦਾ ਦਿਨ ਹੈ। ਬੱਚੇ ਸੁੱਤੇ ਪਏ ਨੇ ਆਰਾਮ ਨਾਲ, ਕੰਬਲ ਲਏ ਹੋਏ ਨੇ। ਹੁਣੇ ਮੈਂ ਏਸੀ ਬੰਦ ਕੀਤਾ ਹੈ ਜੀ, ਠੰਡ ਜੀ ਲੱਗ ਰਹੀ ਸੀ ਤੇ ਇਹ ਸੋ ਰਹੇ ਨੇ। ਲਾਈਟ ਕਰਦੇ ਹਾਂ ਬੰਦ ਤੇ ਬਾਹਰੋਂ ਆਪਾਂ ਕੰਮ ਕਰ ਲਿਆ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ Navdeep lifestyle channel ਤੇ ਸਵਾਗਤ ਹੈ ਜੀ। ਦਿਨ ਹੈ ਜੀ ਅੱਜ ਐਤਵਾਰ ਦਾ ਤੇ ਆਪਾਂ ਕੰਮਕਾਰ ਕਰ ਲਏ ਨੇ, ਕੁਛ ਰਹਿ ਗਏ ਨੇ ਤੇ ਬੱਚਿਆਂ ਨੂੰ ਬਣਾਉਂਦੇ ਆ, ਰੋਟੀ ਦਿੰਦੇ ਆ ਜੀ। ਰੋਟੀ ਬਣਾ ਕੇ ਫਿਰ ਮਿਲਦੇ ਆ ਜੀ। ਜੀ ਆਪਾਂ ਰੋਟੀ ਬਣਾ ਲਈਏ। ਜੀ ਆਪਾਂ ਰੋਟੀ ਬਣਾ ਲਈ, ਦੇਣੇ ਬੱਚਿਆਂ ਨੂੰ ਖਾਣ ਵਾਸਤੇ ਤੇ ਫਿਰ ਹੋਰ ਕੰਮ ਕਰਦੇ ਆ। ਦਿਨ ਟਾਈਮ ਕਾਫੀ ਹੋ ਗਿਆ ਤੇ ਬੱਚੇ ਰੋਟੀ ਖਾ ਕੇ ਫਿਰ ਪੜ੍ਹਨਗੇ ਆਪਣਾ ਬੈਠ ਕੇ। ਖਾ ਲੈ। ਲਓ ਜੀ, ਆਪਾਂ ਰੱਖਤਾ ਦੁੱਧ ਗਰਮ ਤੇ ਕੋਲ ਮਾਂਜਦੇ ਭਾਂਡੇ। ਨਾਸ਼ਤਾ ਪਾਣੀ ਬੱਚਿਆਂ ਨੇ ਕਰ ਲਿਆ, ਭਾਂਡੇ ਮਾਂਜਦੇ। ਕਿਰਨ ਲੱਗੀ ਕੋਲ ਕੰਮ ਸਾਫ਼ ਕਰਨ ਵਾਸਤੇ। ਜ਼ਿਆਦਾ ਦੂਰ ਕੀ ਬਣਾਉਣੀ ਹੈ। ਕਿੰਨੀਆਂ ਹਰੀਆਂ ਮਿਰਚਾਂ ਕੱਟਣਾ ਉਹ ਦੋ ਕੁ ਥੋੜੇ ਪਿਆਜ਼ ਨਾ। ਉਧਰ ਦਿਖਾ।
ਦੋ ਚਾਰ ਹੀ ਕੱਟੇ। ਲਓ ਜੀ, ਇੱਧਰ ਰੱਖਿਆ ਆਪਾਂ ਪਾਸਤਾ ਉਬਲਣ ਵਾਸਤੇ, ਕੜਾਹੀ 'ਚ ਤੇਲ ਤੇ ਆਪਾਂ ਗੋਲ ਪਿਆਜ਼ ਕੱਟ ਲਈਏ। ਇਹ ਦੁਪਹਿਰੇ ਸੋ ਕੇ ਹਟੇ ਸੀ ਤੇ ਬੱਚਿਆਂ ਦੀ ਡਿਮਾਂਡ ਸੀ ਪਾਸਤਾ ਖਾਣਾ, ਤੇ ਆਪਾਂ ਬਣਾਉਂਦੇ ਹਾਂ ਜੀ ਪਾਸਤਾ। ਲਓ ਜੀ, ਪਾਸਤਾ ਆਪਣਾ ਪਰੇ ਉਬਲ ਗਿਆ ਤੇ ਤੜਕਾ ਵੀ ਆਪਣਾ ਹੋ ਗਿਆ, ਤੇ ਆਪਾਂ ਪਾਣੇ ਲੂਣ ਮਿਰਚ ਪਾ ਕੇ, ਸੌਸ ਪਾ ਕੇ ਤੇ ਬਣਾਉਂਦੇ ਹਾਂ ਜੀ ਪਾਸਤਾ ਬੱਚਿਆਂ ਲਈ। ਫਿਰ ਸਿਰ ਧੋਏ ਨੇ ਇਹਨਾਂ ਨੇ, ਵਾਲ ਬੱਚਿਆਂ ਦੇ ਲਾਉਂਦੇ ਨਾਲੇ ਤੇਲ। ਸਵੇਰ ਦੇ ਕੱਪੜੇ ਧੋਏ ਪਏ ਨੇ, ਉਹ ਵੀ ਤਹਿ ਲਾਉਣ ਵਾਲੇ ਪਏ ਨੇ ਅਜੇ, ਤੇ ਨਾਲੇ ਕੱਪੜੇ ਤਹਿ ਲਾਉਂਦੇ ਹਾਂ, ਫਿਰ ਬੱਚਿਆਂ ਦੇ ਸਿਰ ਨੂੰ ਤੇਲ ਲਾਣੇ ਨੇ। ਬਸ ਸੰਡੇ ਦਾ ਦਿਨ ਇੱਦਾਂ ਹੀ ਸਾਰਾ ਦਿਨ ਬਿਜੀ ਰਹਿੰਦਾ। ਜੀ ਪਾਸਤੇ ਨੂੰ ਆਪਾਂ ਛਾਣ ਲੈਂਦੇ, ਉਬਲ ਗਏ। ਅੱਜ ਸਵੇਰੇ ਪਹਿਲਾਂ ਬੜੀ ਧੁੱਪ ਸੀ, ਉਸ ਤੋਂ ਬਾਅਦ ਠੰਡਾ ਮੌਸਮ ਹੋ ਗਿਆ। ਤਿੰਨ ਕੁ ਵਜੇ ਬਾਅਦ ਥੋੜ੍ਹੀ ਥੋੜ੍ਹੀ ਕਣੀਆਂ ਲੱਗੀਆਂ ਸੀ ਤੇ ਹੁਣ ਬਿਲਕੁਲ ਐਨ ਐਂ ਲੱਗਦਾ ਜਿਵੇਂ ਹੁਣੇ ਮੀਂਹ ਆਉਣ ਵਾਲਾ, ਇੱਦਾਂ ਦਾ ਮੌਸਮ ਹੋਇਆ ਪਿਆ। ਮੌਸਮ ਵਧੀਆ ਹੋ ਗਿਆ, ਗਰਮੀ ਘੱਟ ਗਈ ਹੈ ਥੋੜ੍ਹੀ, ਚਾਰ ਕੁ ਕਣੀਆਂ ਪੈਣ ਨਾਲ। ਨਹੀਂ ਤਾਂ ਇੰਨਾ ਗੁੰਮ ਲੱਗਦਾ ਨਾ, ਬਸ ਇੰਨੀ ਜ਼ਿਆਦਾ ਗਰਮੀ ਹੁੰਦੀ ਹੈ ਬਾਹਰ। ਅੱਜ ਥੋੜ੍ਹੀ ਰਾਹਤ ਮਿਲੀ ਗਰਮੀ ਤੋਂ, ਥੋੜ੍ਹੀਆਂ ਕਣੀਆਂ ਪਈਆਂ, ਨਾਲੇ ਬੱਦਲਵਾਈ ਬਣੀ ਹੋਈ ਹੈ। ਲਓ ਜੀ, ਆਪਾਂ ਸੌਸ ਪਾ ਕੇ ਤੇ ਥੋੜ੍ਹਾ ਜਿਹਾ ਸੇਕ ਲਵਾ ਕੇ ਤੇ ਪਾਉਂਦੇ ਪਾਸਤਾ ਵਿੱਚ, ਦੇਣੇ ਬੱਚਿਆਂ ਨੂੰ, ਤੇ ਫਿਰ ਕਰਦੇ ਹਾਂ ਜੀ ਹੋਰ ਕੰਮ ਕਾਰ। ਅਜੇ ਚਾਹ ਵੀ ਬਣਾਉਣੀ ਹੈ ਸ਼ਾਮ ਦੀ।
ਜੀ, ਆਪਣਾ ਪਾਸਤਾ ਤਿਆਰ। ਲਓ ਜੀ, ਪਾਸਤਾ ਆਪਣਾ ਤਿਆਰ ਹੈ, ਦੇਨੇ ਬੱਚਿਆਂ ਨੂੰ। ਇਹ ਲੈ ਕੇ ਚੀਜ਼ ਤੇ ਆਪਾਂ ਧਰੀ ਹੈ ਜੀ ਉਧਰੋਂ ਚਾਹ ਸ਼ਾਮ ਦੀ। ਬਾਹਰ ਅੱਜ ਹਨੇਰੀ ਵਾਂਗੂ ਹਵਾ ਚੱਲ ਰਹੀ ਹੈ। ਇਧਰੋਂ ਚੜ੍ਹ ਕੇ ਸ਼ਾਮੀ ਥੋੜੀਆਂ ਕਣੀਆਂ ਪਈਆਂ ਸੀ ਤੇ ਹੁਣ ਬੱਦਲ ਆ ਗਿਆ ਚੜ੍ਹ ਕੇ, ਬਾਰਿਸ਼ ਹੋਣ ਵਾਲੀ। ਝਾੜੂ ਆਪਾਂ ਫੇਰਤਾ ਵਿਹੜੇ 'ਚ। ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਮਿਲਾਂਗੇ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।